ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਵਾਲਾ ਬਲੌਗ ਆਪਣਾ ਹੈਗਾ ਬਈ ਘੋੜਿਆਂ ਦੀਆਂ ਰੇਸਾਂ ਤੇ। ਆਪਾਂ ਦਿਖਾਉਣਾ ਤੁਹਾਨੂੰ ਅੱਜ ਘੋੜਿਆਂ ਦੀਆਂ ਰੇਸਾਂ ਪਿੰਡ ਨਥਾਣਾ ਜ਼ਿਲ੍ਹਾ ਬਠਿੰਡਾ 'ਚ। ਤੇ ਆਪਾਂ ਚੱਲਦੇ ਹਾਂ ਲਖਾਰੀ ਨਾਲ ਹੁਣ ਤੇ ਰੇਸਾਂ ਦਿਖਾਉਣਾ ਤੁਹਾਨੂੰ ਸਾਰੇ ਚੋਬਰਾਂ ਨੂੰ। ਚਲੋ ਫਿਰ ਚੱਲੀਏ। ਲਖਾਰੀ ਨਾਲ ਮਿੱਤਰੋ ਬਹਿ ਕੇ ਆਪਾਂ ਜਾਂਦੇ ਹਾਂ। ਲਖਾਰੀ ਤੋਂ ਮੋਟਰਸਾਈਕਲ ਸਟਾਰਟ ਨਹੀਂ ਹੋਇਆ, ਕਰ ਚੋਬਰਾ ਸਟਾਰਟ। ਐ ਮੋਟਰਸਾਈਕਲ ਚੋਬਰ ਨੇ ਕਰ ਲਿਆ ਸਟਾਰਟ। ਹੁਣ ਆਪਾਂ ਚੱਲਦੇ ਹਾਂ ਰੇਸਾਂ ਵੱਲ ਨੂੰ, ਘੋੜਿਆਂ ਦੀਆਂ ਰੇਸਾਂ ਦਿਖਾਉਣੇ ਆ ਫਿਰ ਤੁਹਾਨੂੰ ਕਿੱਥੇ ਹੋਈ ਜਾਂਦੀਆਂ, ਕੀ ਮਾਹੌਲ ਆ, ਤੇ ਚੱਲ ਕੇ ਦਿਖਾਉਣੇ ਆ ਫਿਰ ਮਿੱਤਰੋ ਕਰਾਂ। ਹਾਂਜੀ ਮਿੱਤਰੋ, ਕਿਹੜਾ ਹਜੇ ਆਪਾਂ ਰਾਹ 'ਚ ਜਾਈ ਜਾਂਦੇ ਆ ਤੇ ਤੁਹਾਨੂੰ ਪਹੁੰਚ ਕੇ ਦਿਖਾਉਣੇ ਆ ਫਿਰ ਚੋਬਰੋ ਕੀ ਮਾਹੌਲ ਚਾਲ ਆ ਉੱਥੇ। ਲਖਾਰੀ ਬੈਠਾ ਆਪਦੇ ਸਟੰਟ ਜਿਹਾ ਦਿਖਾਉਂਦਾ ਇਹ। ਚਲੋ ਚੱਲ ਕੇ ਦਿਖਾਉਣੇ ਆ ਫਿਰ ਤੁਹਾਨੂੰ। ਲਓ ਵੀ ਮਿੱਤਰੋ, ਹੁਣ ਆਪਾਂ ਕਰਾਂ ਗੁਰੂ ਘਰ 'ਚ ਪਹੁੰਚ ਚੁੱਕੇ ਸੀਗੇ ਤੇ ਬਾਬਿਆਂ ਨੇ ਘੋੜੇ ਕਰ ਲਏ ਸੀ ਤਿਆਰ, ਰੇਸਾਂ ਰੂਸਾਂ ਹੋਣੀਆਂ ਤੇ ਕਈ ਦਿਨਾਂ ਦਾ ਅਖੰਡ ਪਾਠ ਚੱਲ ਰਿਹਾ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਬਾਹਰੋਂ। ਤੇ ਅੱਜ ਭੋਗ ਪੈ ਗਿਆ, ਅੱਜ ਰੇਸਾਂ ਹੋਣਗੀਆਂ, ਤੁਹਾਨੂੰ ਦਿਖਾਉਣੇ ਆ ਫਿਰ। ਲਓ ਵੀ ਮਿੱਤਰੋ, ਹੁਣ ਆ ਗਏ ਸੀ ਆਪਾਂ ਬਾਹਰਲੇ ਪਾਸੇ ਤੇ ਇੱਥੇ ਅਖੰਡ ਪਾਠ ਪ੍ਰਕਾਸ਼ ਹੋਇਆ ਸੀਗਾ, ਅੱਜ ਭੋਗ ਪੈ ਚੁੱਕੇ ਨੇ। ਤੁਹਾਨੂੰ ਦਿਖਾਉਣੇ ਆ ਫਿਰ ਇਹ ਤੋਂ ਬਾਅਦ ਕੀ ਕਰਨਾ ਆਪਾਂ ਤੇ ਕੀ ਹੁੰਦਾ ਇੱਥੇ ਮਾਹੌਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲੈ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆ ਉੱਥੇ ਜਿੱਥੇ ਰੇਸਾਂ ਹੋਣੀਆਂ ਤੇ ਕੇਰਾਂ ਬਾਬੇ ਘੋੜੇ ਘੋੜੇ ਤਿਆਰ ਕਰੀ ਜਾਂਦੇ ਆ। ਸਾਨੂੰ ਰਿਪੋਰਟ ਮਿਲੀ ਆ ਵੀ ਉੱਥੇ ਵੀ ਘੋੜੇ ਘੋੜੇ ਖੜੇ ਆ ਹਜੇ। ਚਲੋ ਜਾ ਕੇ ਦੇਖਦੇ ਆ ਵੀ ਉੱਥੇ ਕੀ ਮਾਹੌਲ ਆ ਤੇ ਤੁਹਾਨੂੰ ਫਿਰ ਦਿਖਾਉਣੇ ਆ ਉੱਥੇ ਪਹੁੰਚ ਕੇ। ਲੈ ਵੀ ਮਿੱਤਰਾ, ਹੁਣ ਕੇਰਾਂ ਆਪਾਂ ਖੜੇ ਸੀਗੇ ਬਈ ਉਹ ਥਾਂ ਤੇ ਜਿੱਥੇ ਇੱਥੇ ਹੋਣੀਆਂ ਘੋੜਾਂ ਦੀਆਂ ਦੌੜਾਂ, ਤੇ ਘੋੜਿਆਂ ਦੀਆਂ ਦੌੜਾਂ ਤੁਹਾਨੂੰ ਦਿਖਾਵਾਂਗੇ। ਕੇਰਾਂ ਆਪਾਂ ਇੱਥੇ ਵਿਊ ਜਿਹਾ ਲੈਣ ਆਏ ਸੀ ਥੋੜਾ ਜਿਹਾ, ਤੇ ਤੁਹਾਨੂੰ ਹੁਣ ਚੱਲ ਕੇ ਦਿਖਾਉਣਾ ਵੀ ਕੀ ਤਿਆਰੀ ਆ ਨਾ, ਕੀ ਗੱਲਬਾਤ ਆ। ਇੱਥੇ ਤਾਂ ਹਜੇ ਕੋਈ ਤਿਆਰੀ ਹੈ ਨਹੀਂ ਸੀ, ਪਿੱਛੇ ਪਾਣੀ ਪੂਣੀ ਛਿੜਕੀ ਜਾਂਦੇ ਸੀਗੇ। ਤੇ ਹੁਣ ਆਪਾਂ ਤੁਹਾਨੂੰ ਚੱਲ ਕੇ ਮਿੱਤਰੋ ਦਿਖਾਉਣੇ ਆ ਤੇ ਬਣੇ ਰਹੋ ਬਲੌਗ ਤੇ। ਤੇ ਜਿਹੜੇ ਬਾਈਆਂ ਨੇ ਪਹਿਲੀ ਵਾਰ ਆਪਣੇ ਚੈਨਲ ਤੇ ਆਇਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਦਿਖਾਉਣੇ ਆ ਹੁਣ ਗਾਂਹ ਕੀ ਹੁੰਦਾ ਫਿਰ। ਲੈ ਵੀ ਮਿੱਤਰੋ, ਕਹਿੰਦੇ ਉੱਥੇ ਆਪਾਂ ਵਿਊ ਜਿਹਾ ਲੈ ਕੇ ਹੁਣ ਜਾਂਦੇ ਆ ਆਪਾਂ ਵਾਪਸ ਜਿੱਥੋਂ ਘੋੜਿਆਂ ਦੀਆਂ ਦੌੜਾਂ ਸ਼ੁਰੂ ਹੋਣਗੀਆਂ। ਤੇ ਸਾਹਮਣੇ ਆਹ ਦੇਖੋ ਪਾਣੀ ਪੂਣੀ ਵੀ ਰਾਹ 'ਚ ਛਿੜਕਿਆ ਵਾ, ਵਧੀਆ ਬਣਾਇਆ ਪਿਆ ਸਾਰਾ ਥਾਂ। ਤੇ ਇੱਧਰ ਅਸੀਂ ਦੇਖਿਆ ਨਿਗਾਹ ਜੀ ਮਾਰੀ ਵੀ ਕਣਕਾਂ ਵੀ ਪੂਰੀਆਂ ਪੱਕ ਚੁੱਕੀਆਂ ਗਈਆਂ, ਵੱਢਣ ਤੇ ਆ ਗਈਆਂ ਪਈਆਂ ਜਮਾਂ। ਤੇ ਹੁਣ ਕੁਛ ਤਾਂ ਰੁੱਤ ਆ ਗਈ, ਕੁਛ ਇੱਕ ਦੋ ਦਿਨਾਂ ਦੀ ਗਰਮੀ ਬਾਹਲੀ ਪਈ ਪਈ ਆ, ਉਹਦਾ ਹੀ ਬੁਰਾ ਹਾਲ ਹੋਇਆ ਪਿਆ। ਤੇ ਚਲੋ ਦਿਖਾਉਣੇ ਆ ਫਿਰ ਤੁਹਾਨੂੰ ਪਹੁੰਚ ਕੇ ਆਪਾਂ। ਆਪਾਂ ਮਿੱਤਰੋ ਥੋੜਾ ਜਿਹਾ ਵਿਊ ਲੈਂਦੇ ਹੋਏ ਹੁਣ ਆਪਾਂ ਜਾਂਦੇ ਗੁਰੂ ਘਰ ਕੰਨੀ, ਕਿਉਂਕਿ ਉੱਥੇ ਹਜੇ ਕੰਮ ਸ਼ੁਰੂ ਹੋਇਆ ਨਹੀਂ ਸੀ। ਗੁਰੂ ਘਰ ਕੰਨੀ ਜਾ ਕੇ ਤੁਹਾਨੂੰ ਦਿਖਾਉਣੇ ਆ ਫਿਰ। ਆਪ ਆਪਾਂ ਆ ਗਏ ਸੀ ਮਿੱਤਰੋ ਗੁਰੂ ਘਰ ਕੰਨੀ ਤੇ ਕਿਰਾ ਇੱਥੇ ਖੜੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਹੁਣ ਮਿੱਤਰੋ ਆਪਾਂ ਚੱਲ ਪਏ ਉਧਰ ਨੂੰ ਜਿੱਥੇ ਰੇਸਾਂ ਹੋਣੀਆਂ ਸ਼ੁਰੂ, ਤੇ ਤੁਹਾਨੂੰ ਜਾ ਕੇ ਦਿਖਾਉਣਾ ਫਿਰ ਘੋੜਿਆਂ ਦੀ ਦੌੜ ਮਿੱਤਰੋ ਅੱਜ।
ਆਪਾਂ ਪਹੁੰਚ ਗਏ ਸੀ ਮਿੱਤਰੋ ਪਹਿਲਾਂ ਹੀ ਜਿੱਥੇ ਘੋੜਿਆਂ ਦੀ ਦੌੜ ਸ਼ੁਰੂ ਹੋਣੀ ਆ, ਤੇ ਮਗਰ ਬਾਬੇ ਦੇ ਘੋੜੇ ਪਹੁੰਚ ਰਹੇ ਆ। ਤੁਹਾਨੂੰ ਦਿਖਾਉਣੇ ਆ ਫਿਰ, ਆਉਂਦੇ ਆ ਜੀ ਘੋੜੇ ਮਿੱਤਰੋ। ਤੇ ਆਪਾਂ ਪਹਿਲਾਂ ਕਿਰਾਂ ਆਪਾਂ ਮਿੱਤਰੋ ਤੁਰੇ ਜਾਂਦੇ ਆ, ਤੇ ਇੱਥੇ ਹੋਣੀ ਆ ਘੋੜਿਆਂ ਦੀ ਦੌੜ, ਤੇ ਹਜੇ ਸ਼ੁਰੂ ਨਹੀਂ ਹੋਈ, ਤੁਹਾਨੂੰ ਸ਼ੁਰੂ ਹੋ ਗਈ ਦਿਖਾਉਣੇ ਆ ਫਿਰ। ਗਾਂਹ ਜਾਂਦੇ ਆ ਥੋੜਾ ਜਿਹਾ। ਲੈ ਵੀ ਮਿੱਤਰੋ, ਕਹਿੰਦੇ ਰਾਜ ਰਾਜ ਮਿਲ ਗਿਆ ਸਾਨੂੰ ਜਗਦੀਪ, ਤੇ
ਜਾ ਰਿਹਾ ਸੀ ਜਿਮ, ਅਸੀਂ ਜਗਦੀਪ ਰੋਕੇ ਰਾਹ 'ਚ ਅਸੀਂ ਇਹਨੂੰ ਰੋਕਿਆ, ਅਸੀਂ ਫਿਰ ਇਹਨੂੰ ਜਿੰਮ ਨਹੀਂ ਜਾਣ ਤਾਂ ਫਿਰ ਅਸੀਂ ਘੋੜਿਆਂ ਦੀ ਦੌੜ ਦਿਖਾਈ ਇਹਨੂੰ।
ਫਿਰ ਅਸੀਂ ਇਹਨੂੰ ਜਿੰਮ 'ਚ ਨਹੀਂ ਜਾਣ ਦਿੱਤਾ।
ਓ ਹੈਲੋ, ਕਿੱਥੇ ਆ?
ਹੁਣ ਇਹਨੂੰ ਦਿਖਾਉਣੇ ਆ ਘੋੜਿਆਂ ਦੀ ਦੌੜ।
ਓਏ ਉਧਰੋਂ ਇੱਧਰ ਆ ਨਹੀਂ ਸਕਦਾ ਬਾਈ ਹੁਣ ਉਹ।
ਮੈਂ ਕਹਿਣਾ ਐ ਕਰ ਓਏ।
ਲੈ ਵੀ ਮਿੱਤਰੋ, ਕਹਿੰਦੇ ਬਾਬਿਆਂ ਨਾਲ ਘੋੜੇ ਪਹੁੰਚ ਚੁੱਕੇ ਨੇ ਤੇ ਹੁਣ ਦੌੜਾਂ ਸ਼ੁਰੂ ਹੋਣ ਵਾਲੀਆਂ। ਦਿਖਾਉਣੇ ਆ ਫਿਰ ਤੁਹਾਨੂੰ ਘੋੜਿਆਂ ਦੀਆਂ ਦੌੜਾਂ।
ਬਾਬਾ ਕਹਿੰਦਾ ਵਿਆਹ ਤੇ ਲੈ ਭੈਣ। ਉਹ ਕੁੱਤਾ ਆ ਮਰੂਗਾ। ਆ ਦੇਖੋ ਇੱਧਰ ਹੀ ਬੰਦਾ ਉਹ ਕੁੱਤਾ ਆ,
ਉਹਦਾ ਵਾੜਿਆ ਉਹਨਾਂ ਨੇ।
ਉਹ ਤਾਂ ਉਹਨਾਂ ਨੇ ਕਢਾਇਆ ਹੈਗਾ।
ਆ ਲੈ ਨੇ ਜਟਾਂ ਕੇ
ਉਹ ਬਾਮਣਾ ਮੈਂ ਕਬਲਾ ਭੜਾ ਮਸਾਂ ਲੈ ਉਹ ਇੱਥੋਂ ਤੱਕ ਧਾਣਾ ਹੀ।
ਲੈ ਵੀ ਮਿੱਤਰੋ, ਇਹ
ਆ ਦੇ ਆ ਕੁੱਤਾ ਆ ਸਾਲਾ ਦੋ ਉਹ ਅੱਗੇ ਆਓ। ਆ ਬਾਬਾ ਕਢਾਊਗਾ।
ਲੈ ਵੀ ਕਹਿੰਦੇ
ਹਾਂ ਦੇ ਓਏ,
ਕਿੱਲੀ ਪੱਟਣ ਦੇ ਬਾਬੇ ਨੇ ਪੈਸੇ ਲਾਏ ਪਏ ਆ, ਹੁਣ ਦੇਖਦੇ ਆ ਕੌਣ ਜਿੱਤਦਾ।
ਆ ਦੇਖ ਵਾ ਦੋ ਦੇ। ਹੈਲੋ ਹੈਲੋ, ਉਹ ਭਾਈ ਇਹਨਾਂ ਦਾ ਮੁੱਕਣਾ ਛੱਡਦੇ ਨਹੀਂ ਨਾ ਏਦਾਂ ਦੇ ਮਾਰ ਸਾਡੇ ਤਾਂ ਭੋਰ ਦਿੰਦੇ ਆ।
ਅਰੇ ਓਏ, ਆ ਗਿਆ, ਆ ਗਿਆ ਫਿਰ ਉਹ ਬਈ ਹਰੇਕ ਵਾਰੀ ਚੱਲਦਾ ਹੈ ਭੈਣ ਨੂੰ।
ਲੈ ਵੀ ਮਿੱਤਰੋ, ਕਹਿੰਦੇ ਦੌੜਾਂ ਚੱਲੀ ਜਾਂਦੀਆਂ ਹੈਗੀਆਂ ਤੇ ਫੁੱਲ ਕਹਿੰਦੇ ਧੂੜਾਂ ਪੱਟਦੇ ਜਾਂਦੇ ਆ ਚੋਬਰ।
ਓਏ,
ਇਕੱਠ ਵੀ ਕਾਫੀ ਆ।
ਕੁੱਤਿਆਂ ਨੂੰ ਨਾ ਪਾਲਾ ਭੈਣ। ਸਹੀ ਗੱਲ ਆ। ਪਹਿਲਾਂ ਇਹਦੇ ਕੋਲ ਕੱਲਾ ਆਹੀ ਦਿਆ ਪਰ ਆਇਆ ਮਸਾਂ ਕੰਟਰੋਲ ਚ ਆਇਆ ਇਹ ਬੜਾ ਉਹ ਸਹਿਜ ਫੇਰ ਲੱਗ ਗਿਆ ਓਏ। ਉਹਦਾ ਜੋ ਆਇਆ ਬੜਾ ਤੇਜ਼ ਆ। ਰੁਕਦਾ ਹੀ ਨਹੀਂ ਪਿਆ, ਮਸਾਂ ਰੁਕਦਾ। ਮੁਲਕੀ ਰੋਕ ਦਿੰਦਾ ਭੈਣ ਆ ਖਿੱਚ।
ਲੈ ਵੀ ਘੋੜੇ ਹੋ ਗਏ ਸੀ ਮਾੜੇ ਤੱਤੇ, ਲਤੜਦੇ ਸੀ, ਬੰਦੇ ਬਚ ਗਏ। ਦੌੜਾਂ ਦਾ ਖਤਮ ਮੈਨੂੰ ਲੱਗਦਾ ਹੋ ਗਈਆਂ, ਬਾਕੀ ਦੇਖੋ ਤੇ ਮੈਂ ਨਚਾਉਣ ਨਚਾਉਣਗੇ ਹੁਣ। ਫਿਰ ਆਪਾਂ ਨੂੰ ਬਈ ਘੋੜੀਆਂ ਦੀ ਦੌੜ ਤੇ ਦਿਖੇ ਦੋ ਚੋਬਰ, ਇੱਕ ਹੈਗਾ ਪੀਟੀ ਪ੍ਰਧਾਨ, ਇੱਕ ਹੈਗਾ ਸੇਬੂ ਡਾਊਨ।
ਓਏ, ਘੋੜਿਆਂ ਦੀ ਰਾਜ ਤੇ ਦੇਖੇ ਦੋ ਖੱਚਰਾਂ।
ਘੋੜੀਆਂ ਦੀ ਦੌੜ ਤੇ ਦਿਖੀਆਂ ਦੋ ਖੱਚਰਾਂ। ਲੈ ਵੀ ਮਿੱਤਰੋ, ਹੁਣ ਆਪਾਂ ਦੇਖਦੇ ਆਂ ਘੋੜਿਆਂ ਦੇ ਨਾਲ ਨਾਲ ਆਪਾਂ ਵੀ ਜਾਂਦੇ ਆਂ ਗੁਰੂ ਘਰ ਵੱਲ ਨੂੰ ਤੇ ਫਿਰ ਤੁਹਾਨੂੰ ਦਿਖਾਉਣੇ ਆ ਪਹੁੰਚ ਕੇ ਆਪਾਂ। ਲੈ ਵੀ ਹੁਣ ਮੋਟਰਸਾਈਕਲ ਆਪਾਂ ਚੱਕ ਕੇ ਤੇ ਤੁਰ ਪਏ ਸੀ ਗੁਰੂ ਘਰ ਵੱਲ ਨੂੰ ਤੇ ਗੁਰੂ ਘਰ ਜਾ ਕੇ ਤੁਹਾਨੂੰ ਦਿਖਾਉਣੇ ਆ ਕਿਹੜਾ ਰਾਹ 'ਚ ਮਿੱਤਰੋ ਜਾਈ ਜਾਂਦੇ ਆਪਾਂ। ਲੈ ਵੀ ਮਿੱਤਰੋ, ਹੁਣ ਆ ਗਏ ਸੀ ਆਪਾਂ ਗੁਰੂ ਘਰ ਕੋਲੇ, ਕਿਰਾਂ ਇੱਥੇ ਖੜੇ ਆ ਤੇ ਘੋੜੇ ਹਜੇ ਆਈ ਜਾਂਦੇ ਆ ਤੇ ਤੁਹਾਨੂੰ ਦਿਖਾਉਣੇ ਆ। ਅਸੀਂ ਥੋੜਾ ਸ਼ਾਰਟਕਟ ਵੇ ਦੀ ਆ ਗਏ ਸੀ, ਪਹਿਲਾਂ ਪਹੁੰਚ ਗਏ, ਤੁਹਾਨੂੰ ਦਿਖਾਉਣੇ ਆ ਫਿਰ ਘੋੜੇ ਇੱਥੇ ਪਹੁੰਚਦੇ ਆ ਹਜੇ। ਫਿਰ ਮਿੱਤਰੋ ਆਪਾਂ ਨੂੰ ਮੌਕੇ ਤੇ ਮਿਲ ਗਿਆ ਗੁਰੂ ਘਰ ਕੋਲੇ ਸ਼ਹਿਰੀ। ਹੋਰ ਬਈ ਸ਼ਹਿਰੀ ਕਿਵੇਂ ਆ? ਘੋੜੇ ਮਿੱਤਰੋ ਹਜੇ ਆਈ ਜਾਂਦੇ ਤੇ ਦੇਖੋ ਫਿਰ ਆਈ ਜਾਂਦੇ ਆ ਮਿੱਤਰੋ ਕਿਰਾਂ ਘੋੜੇ ਹੋਰ। ਤੇ ਇੱਥੇ ਦੇਖਦੇ ਆ ਹੁਣ ਮੈਨੂੰ ਲੱਗਦਾ। ਫਿਰ ਮਿੱਤਰੋ ਖਾਲਸਾ ਇੱਥੇ ਖੇਡਣ ਲੱਗ ਗਏ ਗੱਤਕਾ।
ਗੱਲ ਯਾਦ ਆ ਗਈ ਆ, ਕਹਿਣ ਲੱਗੇ ਵੀ ਨਸ਼ਿਆਂ ਦੇ ਵਿੱਚ ਗਰਫਤਾਰ ਹੋ ਕੇ ਆਪਣੀਆਂ ਜਵਾਨੀਆਂ ਗਵਾ ਲੈਂਦੇ ਹੋ। ਮੈਂ ਕਿਹਾ ਜਵਾਨ ਲੋਕ ਨਸ਼ੇ ਕਰਦੇ ਜੀਵਨ ਦੇ ਵਿੱਚ ਕਿਵੇਂ ਗਏ ਨੇ? ਆਪਣੇ ਰੂਪ ਨੂੰ ਵਿਖਾ ਲਿਆ ਕਰ।
ਆਪਣੀ ਜ਼ਿੰਦਗੀ ਨੂੰ ਵੀ ਮੁਕਤ ਖਾ ਲਿਆ, ਜਿਨ੍ਹਾਂ ਨੇ ਹਰ ਪੈਰ
ਆਇਆ ਹੈ ਜ਼ਿੰਦਗੀ ਆਂਦੇ ਹੋ। ਚਲੋ ਬਈ, ਲਾ ਦੇ ਲੱਗੇ। ਜਨਮ ਦਿੱਤਾ, ਖੰਡੇ ਦੀ ਧਾਰ ਵਿੱਚੋਂ ਸਾਬਤ ਸੂਰ ਤੇ ਸੋਹਣੀ ਦਸਤਾਰ ਦਿੱਤੀ, ਸਾਡਾ ਵੱਖਰਾ ਰੂਪ ਸੰਸਾਰ।
ਜਕਾਰਾ ਬੁਲਾਵੇ, ਫਤਿਹ ਪਦ ਪਾਵੇ, ਗੱਤਕੇ ਵਾਲੇ ਸਿੰਘਾਂ ਦੇ ਮਨ ਨੂੰ ਭਾਵੇ।
ਲੈ ਵੀ ਮਿੱਤਰੋ, ਹੁਣ ਆਪਾਂ ਮੋਟਰਸਾਈਕਲ ਚੱਕ ਕੇ ਤੁਰ ਪਏ ਸੀਗੇ ਤੇ ਗੱਤਕਾ ਆਪਾਂ ਖੇਡਦੇ ਖਾਲਸਾ ਫੌਜ ਨੂੰ ਦੇਖ ਆਏ। ਹੁਣ ਆਪਾਂ ਚੱਲਦੇ ਸੀਗੇ ਕਿਰਾਂ ਤੁਹਾਨੂੰ ਤੇ ਗਾਹਾਂ ਦਿਖਾਉਣੇ ਆ ਹੁਣ ਇਹ ਤੋਂ ਬਾਅਦ ਕੀ ਕਰਦੇ ਆ। ਲੈ ਵੀ ਮਿੱਤਰਾ, ਕਹਿੰਦੇ ਤੁਹਾਨੂੰ ਆਪਾਂ ਸਾਰਾ ਬਲੌਗ ਦਿਖਾਤਾ ਤੇ ਅੱਜ ਦੌੜਾਂ ਦੌੜਾਂ ਹੋਈਆਂ ਘੋੜੀਆਂ ਦੀਆਂ, ਖਾਲਸੇ ਫੌਜ ਨੇ ਗੱਤਕਾ ਵੀ ਖੇਡਿਆ। ਤੇ ਮਿੱਤਰੋ, ਇੱਥੇ ਹੀ ਕਰਦੇ ਆਪਾਂ ਬਲੌਗ ਐਂਡ। ਵਧੀਆ ਲੱਗਿਆ ਹੋਵੇ ਲਾਈਕ, ਸ਼ੇਅਰ, ਕਮੈਂਟ ਤੇ ਨਵੇਂ ਵੀਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹੋ ਜਿਹੇ ਹੋਰ ਬਲੌਗ ਦੇਖਣ ਲਈ ਬੈਲ ਆਈਕਨ ਨੂੰ ਕਰ ਦਿਓ ਆਲ ਤੇ ਸੈੱਟ। ਤੇ ਚਲੋ ਮਿਲਦੇ ਆਂ ਫਿਰ ਅਗਲੇ ਬਲੌਗ 'ਚ।